3 ਲੱਖ ਜਿਹੜੇ ਜੀ ਆ ਉਹਨਾਂ ਦੀ ਈ ਕੇ ਵੀ ਸੀ ਹੋ ਗਈ ਆ ਤੇ ਜਿਹੜੇ ਰਹਿੰਦੇ ਆ ਆਉਂਦੇ 6 ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਪੰਜਾਬ ਜੀ ਨੇ ਕਹਿਤਾ ਕਿ ਆਉਂਦੇ 6 ਮਹੀਨਿਆਂ ਚ ਬਾਕੀ ਰਹਿੰਦੇ ਪਰਿਵਾਰਾਂ ਦੀ ਵੀ ਈ ਕੇ ਵੀ ਸੀ ਜਿਹੜੀ ਆ ਉਹ ਕੰਪਲੀਟ ਕਰ ਦਾਂਗੇ ਇਹ ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਹੈ ਈ ਕੇ ਵੀ ਸੀ ਦੇ ਸਾਰੇ ਨਾ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ ਚੋਂ ਅਨਾਜ ਖੋਣਾ ਚਾਹੁੰਦੀ ਹੈ ਤੇ ਵੇਖੋ ਜਿਨਨੇ ਜਿਨਨੇ ਪੰਜਾਬ ਨਾ ਮੱਥਾ ਲਾਇਆ ਜਿਨਨੇ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ ਉਹਦਾ ਅੰਤ ਹੋਇਆ ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ ਵਿਤਕਰਾ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਰਮੀ ਪਾਰਟੀ ਦੀ ਲੀਡਰਸ਼ਿਪ ਅਸੀਂ ਇੱਥੇ ਵਿਰੋਧ ਵੀ ਕਰਾਂਗੇ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਅਸੀਂ ਮਾਨਜੋਗ ਹਾਈ ਕੋਰਟ ਮਾਨਜੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ ਅਸੀਂ ਕਿਤਾਬੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦਵਾਂਗੇ ਸਰ ਜਿਮਨੀ ਚੌਂ ਦੇ ਜਿਹੜੇ ਜਿਮਨੀ ਚੌਂ ਦੇ ਵਿੱਚ ਉੱਥੇ ਸਾਰੀ ਨਿੱਜੀ ਵੀ ਪਾਰਟੀ ਬੈਠ ਕੇ ਆਣਗੇ ਉਹਨਾਂ ਨੂੰ ਉਹਨਾਂ ਨੇ ਆਪਣੇ ਜਿਹੜੇ ਸਾਥੀ ਹੁੰਦਾ ਉਹਦਾ ਕਿਹੜਾ ਵਾਕੀ ਸਾਰਾ ਕਰਮਦਾਰ ਵੇਖਣਾ ਇਹ ਉਸ ਜਿਮਨੀ ਚੌਂ ਦੇ ਵਿੱਚ ਉਹਨਾਂ ਦਾ ਇਸ ਤਮੇਂ ਵਿਰੋਧ ਕੀਤਾ ਜੋ ਜਿਹੜੀ ਕਾਟਣ ਦੀ ਗੱਲ ਹੈ ਦੇਖੋ ਕੱਲੀ ਇਹ ਜਿਮਨੀ ਚੌਂ ਨਹੀਂ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਵਿੜਾਂਗੇ ਕੱਲਾ ਇਹ ਥੋੜਾ ਤਰਨਦਾਰਨ ਦੇ ਵਿੱਚ ਆਪਾਂ ਕੋਈ ਵਿਰੋਧ ਕਰਨਾ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੜਾਂਗੇ ਕਾਨੂੰਨੀ ਲੜਾਈ ਵੀ ਲੜਾਂਗੇ ਅਸੀਂ ਆਪਦੇ ਇੱਕ ਇੱਕ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਆ ਉਹ ਬਿਲਕੁਲ ਨਹੀਂ ਕੱਟਣ ਦਵਾਂਗੇ ਹਰ ਪਰਿਵਾਰ ਦੇ ਨਾਲ ਖੜੇ ਆ ਇਹ ਅਸੀਂ ਪੂਰੇ ਪੰਜਾਬ ਦੇ ਭੈਣਾ ਭਰਾਵਾਂ ਨੂੰ ਆਪਦੇ ਹਲਕੇ ਦੇ ਭੈਣਾ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਧੱਕਾਗੇ ਜਲਾਈ ਚ 23 ਲੱਖ ਜੀਆਂ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ ਲਗਭਗ ਉਦੋਂ ਵੀ 6 ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾਂ ਪੁੱਛੇ ਤੋਂ ਬਿਨਾਂ ਕੋਈ ਇਨਕੁਆਰੀ ਕੀਤੇ ਤੋਂ ਤੇ ਹੁਣ ਫੇਰ 8 ਲੱਖ ਦੇ ਕਰੀਬ ਇਹ ਫੇਰ ਕਾਰਡ ਕੱਟਦੇ ਪਏ ਟੋਟਲ 1 ਕਰੋੜ 53 ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈ 1 ਕਰੋੜ 53 ਲੱਖ ਜੀ ਉਹਦੇ ਚ 55 ਲੱਖ ਜੀਆਂ ਦਾ ਇਹ ਕਾਰਡ ਕੱਟਦੇ ਰਾਸ਼ਨ ਕੱਟਦੇ ਪਏ 55 ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੁੰਦੇ ਪਏ ਹਰ ਤਿੰਨਾਂ ਕਾਡਾਂ ਦੇ ਪਿੱਛੇ ਇੱਕ ਕਾਰਡ ਕੱਟਦੇ ਪਏ ਆ ਭੁਲਵੰਤ ਸਾਹਿਬ ਜਦੋਂ ਉਹਨਾਂ ਦੇ ਨਾਲ ਗੱਲ ਕਰੀ ਦੀ ਆ ਉਹ ਕਹਿੰਦੇ ਸਾਡੇ ਵੱਲੋਂ ਜਿਹੜਾ ਗਰੀਬਾਂ ਨੂੰ ਅਨਾਜ ਆਉਂਦਾ ਉਹ ਲਗਾਤਾਰ ਨਿਰੰਤਰ جاری ਆ ਪਰ ਪੰਜਾਬ ਗਵਰਨਮੈਂਟ ਨੇ ਜਿਹੜਾ ਹੈ ਨਾ ਉਹ ਬੰਦ ਕਰ ਦਿੱਤਾ ਹੈ ਵੇਖੋ ਪੰਜਾਬ ਗਵਰਨਮੈਂਟ ਕਿਉਂ ਬੰਦ ਕਰੂਗੀ ਪੰਜਾਬ ਗਵਰਨਮੈਂਟ ਤੇ ਵੇਖੋ ਸੰਘਰਸ਼ ਲੜਦੀ ਪਈ ਆ ਜੇ ਸੈਂਟਰ ਸਾਨੂੰ ਅਨਾਜ ਦੇਵੇ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਹੈ ਕੀ ਦਿੱਕਤ ਆਉਂਦੀ ਹੈ ਵੀ ਅਸੀਂ ਗਰੀਬਾਂ ਦਾ ਰਾਸ਼ਨ ਰੋਕੀਏ ਨਾਲੇ ਜਿਹੜੀ ਸੈਂਟਰ ਵੱਲੋਂ ਕਾਣਕ ਆਉਂਦੀ ਆ ਨਾ ਜਿਹੜੀ ਲੋੜਵੰਦ ਪਰਿਵਾਰਾਂ ਨੂੰ ਮਿਲਦੀ ਆ ਪੰਜਾਬ ਗਵਰਨਮੈਂਟ ਉਹਨੂੰ ਵੰਡ ਸਕਦੀ ਰੋਕ ਨਹੀਂ ਸਕਦੀ ਕਿਉਂਕਿ ਇਹ ਜਿਹੜਾ ਕੋਟਾ ਇਹ ਲੋੜਵੰਦ ਪਰਿਵਾਰਾਂ ਦਾ ਕੋਟਾ ਪੰਜਾਬ ਸਰਕਾਰ ਇਹਨੂੰ ਹੋਰ ਕਿਤੇ ਵੀ ਵੰਡ ਜਾਂ ਕੋਈ ਉਹਨੂੰ ਵੇਚ ਜਾਂ ਉਹਨੂੰ ਕਿਤੇ ਵੀ ਹੋਰ ਬੰਦੇ ਨੂੰ ਨਹੀਂ ਦੇ ਸਕਦੀ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਹੀ ਦੇ ਸਕਦੀ ਜਿਨ੍ਹਾਂ ਦੇ ਕਾਰਡ ਬਣੇ ਹਨ ਸਰ 11 ਲੱਖ ਤਨਹਾੜ ਲੋਕਾਂ ਦੇ ਕਾਰਡ ਬਣੇ ਨੇ ਜਿਨ੍ਹਾਂ ਵੱਲੋਂ ਗਰੀਬਾਂ ਦਾ ਹੱਕ ਖਾ ਭੱਗ ਜਾ ਰਿਹਾ ਹੈ ਉਹਦੇ ਬਾਰੇ ਕੀ ਦੇਖੋ ਇਹ ਤਨਹਾੜ ਕਿਹਨੂੰ ਕਹਿੰਦੇ ਆ ਜਿਸ ਦੇ ਕੋਲ 2 ਏਕੜ ਜ਼ਮੀਨ ਜਾਂ ਜਿਸ ਦੇ ਕੋਲ ਕੋਈ ਮਰੂਤੀ ਜਾਂ ਆਲਟੋ ਸੈਕੰਡ ਹੈਂਡ ਕਾਰ ਜਾਂ ਜਿਸ ਦਾ ਮੁੰਡਾ ਕੋ ਨੌਕਰੀ ਜਿਸ ਦਾ ਮੁੰਡਾ ਨੌਕਰੀ ਲਾ ਪਿਆ ਉਹਦੇ ਮੁੰਡੇ ਨੂੰ ਤਰਖਾ ਹੁੰਦੀ ਆ ਕਈ ਮੁਰਤੇ ਮਾਪਿਓ ਜਾਂ ਭਣਾ ਭਰਾਵਾਂ ਦੇ ਲਾਗੇ ਵੀ ਨਹੀਂ ਲੱਗਦੇ ਉਹ ਕੋਈ ਅਮੀਰ ਨਹੀਂਗਾ ਇਹ ਉਹ ਬਹਾਨੇ ਬਣਾਉਂਦੇ ਪਏ ਆ ਉਹ ਕੋਈ ਅਮੀਰ ਪਰਿਵਾਰ ਨਹੀਂ ਗੇ ਗਰੀਬ ਪਰਿਵਾਰ ਨੇ ਜੇ ਭਾਜਪੀ ਇਹ ਤੱਕਾ ਕਰੂਗੀ ਅਸੀਂ ਸੰਘਰਸ਼ ਲੜਾਂਗੇ ਅਸੀਂ ਕਿਸੇ ਦਾ ਕੋਈ ਕਾਰਡ ਨਹੀਂ ਕੱਟਣ ਦਵਾਂਗੇ ਹਰ ਪਰਿਵਾਰ ਦੀ ਰੋਟੀ ਜਿਹੜੀ ਆ ਉਹ ਸੁਰੱਖਿਅਤ ਆ ਕਿਸੇ ਦੇ ਮੂੰਹ 'ਚ ਅਸੀਂ ਦਾਣਾ ਨਹੀਂ ਖੋਣ ਦਵਾਂਗੇ ਭਾਜਪੀ ਨੂੰ ਕਿੰਨਾ ਹੋਣਾ ਚਾਹੀਦਾ ਕ੍ਰਾਈਟੇਰੀਆ ਕੀ ਹੋਣਾ ਚਾਹੀਦਾ ਇਹ ਕਾਰਡ ਬਣਦੇ ਦੇਖੋ ਕ੍ਰਾਈਟੇਰੀਆ ਇਹੋ ਹੀ ਆ ਜਿਹੜਾ ਗਰੀਬ ਪਰਿਵਾਰ ਆ ਉਹ ਜਿਹੜਾ ਦੀਪੂ ਹੋਲਡਰ ਆ ਸਬੰਧਤ ਇਨਸਪੈਕਟਰ ਆ ਨਗਰ ਕਾਉਂਸਲ ਦੇ ਵਿੱਚ ਅਫਸਰ ਨੇ ਉਹ ਜਾਂਚ ਕਰਨ ਜਿਹੜਾ ਕੋਈ امیر ਬੰਦਾ ਜਿਹਦੀ ਕੋਈ ਕੋਈ ਜ਼ਾਇਦਾਤ ਆ ਜਿਹਦੇ ਕੋ ਕੋਈ 15-20 ਕਿੱਲੇ ਜ਼ਮੀਨ ਆ ਜਾਂ ਕੋਈ ਵੱਡੀ ਨੌਕਰੀ ਤੇ ਲੱਗਾ ਜਾਂ ਕੋਈ ਉਹਦਾ ਬਿਜ਼ਨਸ ਆ ਬੰਦੇ ਦਾ ਜਾਂ ਉਹਦੇ ਕੋਲ ਦੋ ਚਾਰ ਕੋਠੀਆਂ ਨੇ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਜੇ ਕੋਈ ਵੇਖੋ ਕੋਈ ਇਹੋ ਜਿਹਾ ਬੰਦਾ ਜਿਹਦੀ ਕੋਈ 20 ਕਿੱਲੇ ਜ਼ਮੀਨ ਆ ਉਹਦਾ ਨਹੀਂ ਅਸੀਂ ਆਂਦੇ ਵੀ ਉਹਦਾ ਕਾਰਡ ਬਣੇ ਕਾਰਡ ਉਹਦਾ ਬਣਨਾ ਚਾਹੀਦਾ ਜਿਹੜਾ ਗਰੀਬ ਆ ਤੇ ਗਰੀਬ ਲੋਕਾਂ ਦਾ ਹੀ ਇਹ ਕਾਰਡ ਕੱਟਦੇ ਪਏ ਆ ਜੇ ਕੋਈ ਉਹ ਇੱਕ ਦੋ ਹੋਣਗੇ ਬੰਦੇ ਇਹੋ ਜੇ ਕੋਈ ਇਹ ਥੋੜਾ ਵੀ 8 ਲੱਖ ਕਾਰਡ ਬਣ ਗਿਆ 8 6 ਅੱਗੇ ਕੱਟਤਾ 8 ਲੱਖ ਇਹ ਕੱਟਣ ਲੱਗੇ 14 ਲੱਖ ਕਾਰਡ ਇਹ ਕੱਟ ਦੇਣ ਲੱਗੇ ਭੁੱਲਰ ਸਾਹਿਬ ਅਕਸਰ ਹੀ ਕਈ ਵੀਡੀਓ ਇਹੋ ਜਿਹੇ ਵਾਇਰਲ ਹੁੰਦੇ ਜਾਂਦੇ ਨੇ ਜਿਹੜੇ 10 ਤੋਂ 15 ਕਿੱਲੇ ਵਾਲੇ ਨੇ ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਨੇ ਤੇ ਉਹ ਗੱਡੀ ਤੇ ਆਣ ਕੇ ਜਿਹੜੇ ਨੇ ਕਣਕ ਲੱਗੇ ਜਾਂਦੇ ਨੇ ਵੇਖੋ ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਆਇਆ ਮੈਂ ਅੱਗੇ ਗੱਲ ਕੀਤੀ ਜਿਹੜਾ ਕੋਈ ਇਹੋ ਜਿਹਾ ਇੱਕ ਅੱਧਾ ਉਹਦਾ ਕੱਟਿਆ ਜਾਣਾ ਚਾਹੀਦਾ ਉਹਨੂੰ ਤਾਂ ਵੈਸੇ ਹੀ ਨਹੀਂ ਲੈਣੀ ਚਾਹੀਦੀ ਜਿਹੜਾ ਕੋਈ 15-20 ਕਿੱਲੇ ਵਾਲਾ ਜਾਂ ਕੋਈ ਵੱਡੀ ਗੱਡੀ ਤੇ ਆਉਂਦਾ ਆ ਜਿਹਦੇ ਕੋਲ ਵੱਡੀ ਗੱਡੀ ਆ ਕੋਈ 15-20 ਲੱਖ ਵਾਲੀ ਉਹਨੂੰ ਤਾਂ ਵੈਸੇ ਹੀ ਨਹੀਂ ਲੈਣੀ ਚਾਹੀਦੀ ਤੇ ਭੁੱਲੜ ਸਾਹਿਬ ਇਹੋ ਜਿਹੇ ਕਈ ਇਹੋ ਜਿਹੇ ਗਰੀਬ ਪਰਿਵਾਰ ਆ ਜਿਹੜੇ ਮਾਤਰਨੇ ਤੇ ਗਰੀਬ ਨੇ ਜਦੋਂ ਹੀ ਗਰਾਉਂਡ ਜੀਰੋ ਤੇ ਗਾ ਕੇ ਦੇਖੀਦਾ ਉਹਨਾਂ ਦੇ ਰਾਸ਼ਨ ਕਾਰਡ ਵੀ ਨਹੀਂ ਬਣੇ ਬਿਲਕੁਲ ਤੁਸੀਂ ਸਹੀ ਜੇ ਆ ਜਿਹੜੇ ਪਿੱਛੇ ਜਲਾਈ ਚ ਕੱਟੇ ਗਏ 6 ਲੱਖ ਕਾਰਡ 23 ਲੱਖ ਜੀਆਂ ਦੇ ਕਾਰਡ ਕੱਟੇ ਗਏ ਉਹ ਬਿਲਕੁਲ ਉਹਨਾਂ ਲੋਕਾਂ ਦੇ ਕੱਟੇ ਗਏ ਜਿਹੜੇ ਗਰੀਬ ਆ ਜਿਨ੍ਹਾਂ ਨੂੰ ਨਹੀਂ ਮਿਲਦਾ ਪਿਆ ਰਾਸ਼ਨ ਅਹੀਂ ਤੇ ਕਿੰਨੇ ਜਿਹੜੇ ਗਰੀਬ ਰਹਿੰਦੇ ਉਹਨਾਂ ਦੇ ਵੀ ਕਾਰਡ ਬਣਨੇ ਚਾਹੀਦੇ ਸਰ ਸਰ ਮੁੱਖ ਮੰਤਰੀ ਨੂੰ ਚਾਹੀਦਾ ਨਹੀਂ ਕਿ ਜਿਨ੍ਹਾਂ ਦੇ ਕਾਰਡ ਕੱਟੇ ਨੇ ਨਹੀਂ ਮਿਲਦੀ ਪਈ ਤੇ ਮੁੱਖ ਮੰਤਰੀ ਇੱਕ ਹੁਕਮ ਜਾਰੀ ਕਰ ਦੇਣ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ ਕੋਈ ਨਾ ਰੋਕੇ ਸਰਦਾਰ ਭਗਵੰਤ ਸਿੰਘ ਮਾਨ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਆ ਕਿਸੇ ਦਾ ਕਾਰਡ ਨਹੀਂ ਕਟਿਆ ਜਾਊਗਾ ਕੋਈ ਘਰ ਭੁੱਖਾ ਨਹੀਂ ਰਹਿਣ ਦਿੱਤਾ ਜਾਊਗਾ ਹਰ ਜੀ ਨੂੰ ਉਹਦੀ ਬੰਦੀ ਕਣਕ ਮਿਲੂਗੀ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਰੋਟੀ ਖਾ ਕੇ ਢਿੱਡ ਭਰ ਕੇ ਸੌਣ ਉਹਨਾਂ ਸਾਹਿਬ ਦੀਪੂ ਹੋਟਲ ਟ੍ਰੈਵਲੋਂ ਖਰਚੇ ਦੇ ਨਾਪ ਤੇ ਕੁਝ ਕਣਕ ਕੱਟ ਦਿੱਤੀ ਜਾਂਦੀ ਹੈ ਉਦੇ ਬਾਰੇ ਜਾਣਣਾ ਚਾਹੁੰਦੇ ਡਿਪੂ ਆਰਡਰ ਕਿਹੜਾ ਹੈ ਵੇਖੋ ਜੇ ਕੋਈ ਡਿਪੂ ਆਰਡਰ ਘੱਟ ਦਿੰਦਾ ਤੁਸੀਂ ਉਹਦੀ ਜਾਣਕਾਰੀ ਸਾਨੂੰ ਦਿਓ ਸ਼ਿਕਾਇਤ ਦਿਓ ਉਹ ਡਿਪੂ ਆਰਡਰ ਤੇ ਸਖਤ ਕਾਰਵਾਈ ਕਰਾਂਗੇ ਜਾਂਚ ਕਰਕੇ ਜੇ ਵਾਕਈ ਹੀ ਉਹ ਘੱਟ ਦਿੰਦਾ ਤੇ ਉਹਦਾ ਡਿਪੂ ਸਸਪੈਂਡ ਕਰਾਵਾਂਗੇ ਜਦੋਂ ਡਿਪੂ ਆਰਡਰਾਂ ਨਾਲ ਗੱਲ ਕਰੀਦੀ ਉਹ ਕਹਿੰਦੇ ਪਿੱਛੋਂ ਹੀ ਭਰਤੀ ਘੱਟ ਆਉਂਦੀ ਹੈ ਵੇਖੋ ਕੋਈ ਭਰਤੀ ਘੱਟ ਨਹੀਂ ਆਉਂਦੀ ਆਪਾਂ ਜਾਂਚ ਕਰਾਵਾਂਗੇ ਗਦਾਮਾਂ ਚੋਂ ਚੈੱਕ ਕਰਾਵਾਂਗੇ ਤੋਲ ਜੇ ਕਈ ਡਿਪੂ ਆਰਡਰ ਨੂੰ ਪਿੱਛੋਂ ਘੱਟ ਆਉਂਦੀ ਆ ਉਹਦਾ ਤੋਲ ਆਪਾਂ ਗੋਡਾਊਨ ਚੋਂ ਜਾ ਕੇ ਕਰਾ ਸਕਦੇ ਆ ਜੇ ਕੋਈ ਇਹੋ ਜੀ ਗੱਲ ਹੋਗੀ ਜੇ ਕੋਈ ਸੰਬੰਧਤ ਅਫਸਰ ਦਾਗੀ ਹੋਊਗਾ ਉਹ ਅਫਸਰ ਤੇ ਵੀ ਕਾਰਵਾਈ ਹੋਊ ਕੋਈ ਨਹੀਂ ਬਖਸ਼ਿਆ ਜਾਊਗਾ ਵੇਖੋ ਅਹੀਂ ਤੇ ਸੇਵਾਦਾਰ ਆਂ ਅੱਜ ਉਹ ਹੜ੍ਹ ਪ੍ਰਭਾਵਤ ਏਰੀਏ ਸਵੇਰ ਦਾ ਮੈਂ ਉੱਥੇ ਸੇਵਾ ਕਰਦਾ ਪਿਆ ਉਸੇ ਤਰ੍ਹਾਂ ਟੀ-ਸ਼ਰਟ ਪਰਨੇ ਦੇ ਵਿੱਚ ਇੱਥੇ ਆ ਗਏ ਅਹੀਂ ਤੇ ਪੰਜਾਬ ਦੇ ਲੋਕਾਂ ਲਈ ਖੜੇ ਆਂ ਡਟੇ ਆਂ ਲੜਦੇ ਰਹਾਂਗੇ ਵੇਖੋ ਸਾਡਾ ਤੇ ਕੇਂਦਰ ਨੂੰ ਇਹ ਚਾਹੀਦਾ ਹੈ ਇਹ ਸੋਚਣਾ ਚਾਹੀਦਾ ਵੀ ਪੰਜਾਬ ਦੀਆਂ ਤੇ 6-7 ਜਿਹੜੀਆਂ ਡਿਸਟ੍ਰਿਕਟਾਂ ਆ 6-7 ਜ਼ਿਲ੍ਹੇ ਉਹ ਹੜ੍ਹਾਂ ਤੋਂ ਪ੍ਰਭਾਵਿਤ ਨੇ ਹੜ੍ਹਾਂ ਦੇ ਵੇਲੇ ਸਗੋਂ ਦੇਣ ਦੀ ਬਜਾਏ ਇਹ ਮੂੰਹ ਚੋਂ ਰੋਟੀ ਖੋਹਦੇ ਪਏ ਇਹਦੇ ਸੁਗਵਾੜਾ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਆ ਇਹਨਾਂ 6-7 ਜ਼ਿਲ੍ਹਿਆਂ 'ਚ ਇਹਨਾਂ ਨੂੰ ਡਬਲ ਕਣਕ ਦੇਣੀ ਚਾਹੀਦੀ ਸਰ ਵੇਖਣ ਨੂੰ ਮਿਲਦਾ ਕਿ 25 ਕਿਲੋ ਕਣਕ ਬਾ ਤੇ ਦਿਨ ਦੇ 15 ਕਿਲੋ ਪਏ ਨੇ ਕੀ ਅਹੀਂ ਉਹ ਕੱਢ ਕੇ ਜੀਤ ਨੂੰ ਦਿਖਾ ਦਈਏ ਬੇਚ ਹੋ ਜਾਵੇ ਤਾਂ ਕਾਰਵਾਈ ਕਰੋਗੇ ਬਿਲਕੁਲ ਕਾਰਵਾਈ ਹੋਊਗੀ ਜਿਹੜਾ ਕੋਈ 25 ਕਿਲੋ ਦੀ ਜਗ੍ਹਾ ਤੇ 15 ਕਿਲੋ ਦਿੰਦਾ ਉਹਦਾ ਡੀਪੂ ਸਸਪੈਂਡ ਹੋਊਗਾ ਸਖਤ ਕਾਰਵਾਈ ਹੋਊ ਜਾਂਚ ਕਰਕੇ ਜੇ ਪਾਇਆ ਜਾਂਦਾ ਪੁਲਿਸ ਸਾਹਿਬ ਨੇ ਅਸੂਲੇ ਐਲਰਟੀਫਿਕੇਸ਼ਨ ਕੀ ਆ ਆਪਣੇ ਖਾਸ ਕਰਕੇ ਦਰਹੰਦ ਡਿਸਟ੍ਰਿਕਟ ਲਈ ਕਰ ਲਈਏ ਵੇਖੋ ਜਿਹੜੀ ਬਰਸਾਤ ਆ ਨਾ ਜੇ ਉਹ ਰੁਕੂਗੀ ਤੇ ਫੇਰ ਹੀ ਫਲੱਡ ਜਿਹੜਾ ਵਾ ਉਹਦੀ ਸਥਿਤੀ ਜਿਹੜੀ ਕੰਟਰੋਲ 'ਚ ਆ ਸਕਦੀ ਆ ਪਾਣੀ ਦਾ ਲੈਵਲ ਜਿਹੜਾ ਪਿਛਲੇ 34 ਦਿਨਾਂ 'ਚੋਂ ਉਨਾ ਹੀ ਲਗਭਗ 94000 ਕਿਊਸਿਕ ਜਾਂ 1 ਲੱਖ ਕਿਊਸਿਕ ਪਿੱਛੋਂ ਜਿੰਨਾ ਪਾਣੀ ਆਉਂਦਾ ਉਹਦੇ 'ਚੋਂ 22000 ਕਿਊਸਿਕ ਰਾਜਸਥਾਨ ਤੇ ਜਿਹੜੀ ਪ੍ਰੋਜਪੁਰ ਫੀਡਰ ਆ ਉਹਦੇ 'ਚ ਜਾਂਦਾ ਬਾਕੀ ਵਾਧਾ ਪਾਣੀ ਜਿਵੇਂ ਪਿੱਛੇ ਜੇ ਥੋੜੇ ਦਿਨ ਹੋਏ ਆ ਤਿੰਨ ਚਾਰ ਦਿਨ ਉਦਨੇ 1 ਲੱਖ 16000 ਕਿਊਸੀ ਕੀ 22000 ਕਿਊਸੀ ਕੀ ਜਾਂਦਾ ਪਿਆ ਦੂਹ ਨਹਿਰਾਂ ਚ 94000 ਦੇ ਲਗਭਗ ਜਿਹੜਾ 94000 ਕਿਊਸੀ ਦਾ ਪਾਣੀ ਇਹ ਦਰਿਆ ਚ ਚੱਲਦਾ ਪਿਆ ਅੱਜ ਵੀ ਲਗਭਗ 94 95000 ਕਿਸੀ ਦਾ ਪਾਣੀ ਚੱਲਦਾ ਪਿਆ ਫਸਲਾਂ ਜਿਹਨਾਂ ਚੋਂ ਪਾਣੀ ਨੰਗ ਗਿਆ ਵਾ ਭਾਵੇਂ ਫੁੱਟ ਫੁੱਟ ਨੰਗ ਫਸਲਾਂ ਬਰਬਾਦ ਹੋ ਗਈਆਂ ਅਸੀਂ ਕਿਸਾਨਾਂ ਦੇ ਨਾਲ ਆ ਕੋਈ ਵੀ ਜਿਹੜਾ ਨੁਕਸਾਨ ਹੋਇਆ ਉਹ 1-1 ਰੁਪਇਆ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ ਸਾਰੇ ਪੈਸੇ ਕਿਸਾਨਾਂ ਦੇ ਖਾਤੇ ਆਉਣਗੇ ਅਸੀਂ ਆਪ ਖੁਦ ਕਿਸਾਨ ਆ ਸਾਨੂੰ ਵੀ ਪਤਾ ਵੀ ਕੀ ਦੁੱਖ ਹੈ ਕੀ ਦਰਦ ਹੈ ਇਹ ਪਰਸ ਜਿਨ੍ਹਾਂ ਦੀ ਜ਼ਮੀਨ ਦੇਖ ਗਏ ਉਹਨਾਂ ਦੇ ਖਾਤੇ 'ਚ ਕਿਵੇਂ ਪੈਸੇ ਆਉਣਗੇ ਦੇਖੋ ਉਹ ਹਲਫੀਆ ਬਿਆਨ ਲੱਗ ਜਾਂਦਾ ਜਿਹੜਾ ਮਾਲਕ ਹਲਫੀਆ ਬਿਆਨ ਦੇ ਦੇਊਗਾ ਵੀ ਮੇਰੀ ਜ਼ਮੀਨ ਇਹਦੇ ਕੋਠੇ ਕਿਤੇ ਹੈ ਉਹ ਪੈਸੇ ਜਿੰਨੇ ਕਾਸ਼ਟ ਕੀਤੀ ਉਹਦੇ ਖਾਤੇ ਜ ਆ ਜਾਣਗੇ ਸਰ ਕੋਈ ਤਿੰਨ ਬਲੱਡ ਕਿਤੇ ਗੇਟ ਵੇ ਦਬਾਰਾ ਅੱਜ ਖੁੱਲੇ ਹੋਏ ਨੇ ਸਵੇਰ ਦੇ ਤਿੰਨ ਗੇਟ ਤੇ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਦੇਖੋ ਜਦੋਂ ਪਿੱਛੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਆ ਨਾ ਫਿਰ ਸੇਫਟੀ ਨੂੰ ਵੇਖਦੇ ਹੋਏ ਉਹ ਗੇਟ ਖੋਲਣੇ ਵੀ ਪੈਂਦੇ ਆ ਕਿਉਂਕਿ ਜੇ ਉਹ ਡੈਮ ਜਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ ਜੇ ਡੈਮ ਦੀ ਕੋਈ ਕੰਦ ਤਰੇੜ ਆ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਉਹ ਨੁਕਸਾਨ ਭਰਨਾ ਬੜਾ ਔਖਾ ਹੋ ਜਾਂਦਾ ਇਹ ਮਜਬੂਰੀ ਆ ਕੁਦਰਤ ਆ ਕੁਦਰਤ ਦੀ ਮਰਜ਼ੀ ਆ ਜਦੋਂ ਤੱਕ ਬਰਸਾਤ ਹੁੰਦੀ ਰਹੂਗੀ ਉਦੋਂ ਤੱਕ ਇਸ ਤਰ੍ਹਾਂ ਹੀ ਫਲੱਡ ਗੇਟ ਖੁੱਲਦੇ ਰਹਿਣਗੇ ਇਹਦੇ ਚ ਆਪਾਂ ਇਨਸਾਨ ਆ ਆਪਣਾ ਤੇ ਇਹੋ ਹੀ ਆ ਕਿ ਆਪਾਂ ਉਹਨੂੰ ਕੰਟਰੋਲ ਕਰ ਲਈ ਸਥਿਤੀ ਨੂੰ ਠੀਕ ਕਰ ਲਈ ਕੋਈ ਨਾ ਕੁਝ ਕਰ ਦੇ ਲਈ ਭੁਲਾ ਸਾਹਿਬ ਜਦ ਪਾਣੀ ਵਹਿ ਜਾਏਗਾ ਤਾਂ ਜਿਹੜੀ ਰੇਸ ਹੀ ਮਾਈਨਿੰਗ ਦੀ ਗੱਲ ਕਹੀ ਗਈ ਹੈ ਪੰਜਾਬ ਸਰਕਾਰ ਵੱਲੋਂ ਕਿ ਕਿਸਾਨ ਉਹ ਜਿਹੜਾ ਰੇਦੀ ਮਾਈਨਿੰਗ ਕਰ ਸਕਦੇ ਉਹਨੂੰ ਵੇਚ ਸਕਦੇ ਨੇ ਬਿਲਕੁਲ ਵੇਖੋ ਪਹਿਲੀਆਂ ਸਰਕਾਰਾਂ ਵੀ ਇਹ ਪਾਲਿਸੀ ਬਣਾ ਸਕਦੀਆਂ ਸੀ ਸਰਦਾਰ ਭਗਵੰਤ ਸਿੰਘ ਮਾਨ ਅਜੇ ਮੁੱਖ ਮੰਤਰੀ ਨੇ ਜਿੰਨਾ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਉਹ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਕੀਤਾ ਅਸੀਂ ਜਦੋਂ ਕਿਸਾਨਾਂ 'ਚ ਜਾਂਦੇ ਹਨ ਨਾ ਅੱਗੇ ਜਦੋਂ ਆੜਾਉਂਦੇ ਸੀ ਤੇ ਸਾਨੂੰ ਕਿਸਾਨ ਇੱਕੋ ਮੰਗ ਰੱਖਦੇ ਸੀ ਮਾਪਜਾ ਭਾਵੇਂ ਸਾਨੂੰ ਨਾ ਦਿਓ ਭੁੱਲੜ ਸਾਹਿਬ ਸਾਨੂੰ 2 ਮਹੀਨੇ ਆਪਦੀ ਪੈਲੀ 'ਚੋਂ ਰੇਤ ਕੱਢਣ ਦੀ ਪਰਮਿਸ਼ਨ ਦੇ ਦਿਓ ਕਿਉਂਕਿ ਸਾਡੀਆਂ ਜ਼ਮੀਨਾਂ 'ਚ ਕਿਤੇ 5-5 7-7 ਫੁੱਟ ਰੇਤ ਚੜ ਗਈ ਆ ਕਿਤੇ 15-15 ਫੁੱਟ ਟੋਏ ਪੈ ਗਈ ਆ ਇਹ ਹਰ ਸਾਲ ਦਰਿਆ ਆਉਂਦਾ ਉਹ ਰੇਤ ਪਾ ਕੇ ਤੇ ਫੇਰ ਪੈਲੀ ਉੱਚੀ ਕਰ ਜਾਂਦਾ ਕਿਉਂਕਿ ਕਾਨੂੰਨੀ ਅਸੀਂ ਪਰਮਿਸ਼ਨ ਦੇ ਨਹੀਂ ਸਕਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ 'ਚ ਸੋਧ ਕਰਕੇ ਕੈਬਨਟ 'ਚ ਉਹਨੂੰ ਪਾਸ ਕਰਕੇ ਕਿਸਾਨਾਂ ਦੇ ਹੱਕ 'ਚ ਕਾਨੂੰਨ ਬਣਾਤਾ ਹੁਣ ਜਿਹੜੀ ਰੇਤ ਦੀ ਖਾੜੇ ਉਹ ਠੇਕੇਦਾਰ ਦੇ ਨਾਂ ਨਹੀਂ ਜਿਹੜੇ ਕਿਸਾਨ ਦੇ ਨਾਂ ਜ਼ਮੀਨ ਆ ਜਿਹੜੇ ਕਿਸਾਨ ਦੇ ਨਾਂ ਇੰਤਕਾਲ ਗਰਦੌਰੀਆਂ ਜਮ੍ਹਾਂਬੰਦੀ ਆ ਉਸ ਕਿਸਾਨ ਦੇ ਨਾਂ ਖੱਡ ਪਾਸੂ ਪੋਰਟਲ ਤੇ ਕਿਸਾਨ ਅਪਲਾਈ ਕਰੂਗਾ ਉਹਦੇ ਬਾਅਦ ਕਿਸਾਨ 2 ਮਹੀਨੇ ਨਹੀਂ 12 ਮਹੀਨੇ ਆਪਦੀ ਜ਼ਮੀਨ ਚ ਰੇਤ ਚਕਾ ਸਕਦਾ ਕਿਸਾਨ ਆਉਣ ਵਾਲੇ ਦਿਨਾਂ ਚ ਜਿਹੜੇ ਖਾਸ ਕਰਕੇ ਦਰਿਆ ਦੇ ਵਿੱਚ ਡੁੱਬਦੇ ਹੀ ਤੇ ਹਰ ਵਾਰ ਵਿਚਾਰੇ ਉਜੜਦੇ ਹੀ ਉਹ ਕਿਸਾਨ ਹੁਣ ਆਬਾਦ ਹੋਣਗੇ ਉਹ ਕਿਸਾਨ ਸਰੀ ਹੋਣਗੇ ਉਹ ਕਿਸਾਨ ਪੈਸੇ ਚ ਹੋਣਗੇ ਕਿਉਂਕਿ ਰੇਤ 1 ਏਕੜ ਚੋਂ ਠੇਕੇਦਾਰ 4 4 5 5 10 10 ਲੱਖ ਦੀ ਵੀ ਵੇਚ ਜਾਂਦਾ ਹੈ ਤੇ ਕਿਸਾਨਾਂ ਨੂੰ ਜਦੋਂ ਇਹ ਗੱਲ ਦੱਸੀ ਨਾ ਭਾਵੇਂ ਫਸਲ ਉਹਨਾਂ ਦੀ ਮਾਰੀ ਗਈ ਆ ਉਹਨਾਂ ਦੇ ਚਿਹਰੇ ਜਿਹੜੇ ਖਿੜ ਗਏ ਆ ਵੀ ਭਗਵੰਤ ਮਾਨ ਸਾਡਾ ਪੋਤੇ ਆ ਸਾਡਾ ਭਰਾ ਆ ਜਿਨੇ ਸਾਡੇ ਹੱਕ 'ਚ ਕਾਨੂੰਨ ਬਣਾਤਾ ਕਿਸਾਨਾਂ ਦੇ ਚਿਹਰੇ ਖਿੜ ਗਏ ਉਹਨਾਂ ਥਾਵ ਦਰਿਆ ਦੇ ਵਿੱਚ ਜਿਹੜੇ ਯਾਰ ਕਹੇ ਦੀ ਲੇਤਾ ਆ ਉਹ ਆਪਦੇ ਪਰਿਵਾਰ ਦੇ ਦੂਜੇ ਜੀਆ ਨਾਲ ਹਲਫੀਆਂ ਬਿਆਨ ਬਣਾ ਕੇ ਵੀ ਮੈਂ ਠੇਕੇ ਦੇ ਦਿੱਤੀ ਆ 15 ਕਿੱਲੇ ਤੇ ਉਹ ਤਿੰਨਾਂ ਜੀਆ ਨਾਲ ਹਲਫੀਆਂ ਬਿਆਨ ਬਣਾ ਲਈ ਇੱਕ ਪੰਜਾਂ ਦਾ ਆਪਦੇ ਨਾਲ ਪਵਾਲੇ ਦੂਜੇ ਪੰਜਾਂ ਪੰਜਾਂ ਦਾ ਉਹਨਾਂ ਨਾਲ ਇੱਕ ਇਹਦਾ ਭਾਜ ਜਾਣੀ ਰਹਿਣ ਦਿੱਤਾ ਜਾਊਗਾ ਇੱਕ ਉਹਨਾਂ ਦਾ ਹੋਰ ਕਿਸਾਨਾਂ ਦਾ ਕਹਿਣਾ ਕਿ ਜਿਹੜਾ ਇੱਕ ਨਾ ਖਰਾਬਾ ਉਹ 6800 ਰੁਪਈਆ ਹੀ ਦਿੱਤਾ ਜਾਂਦਾ ਹੈ ਜਿਹੜੀ ਸਾਡੀ ਲਾਗਤ ਉਹ ਕਾਫੀ ਆ ਜਾਂਦੀ ਹੈ ਸਾਨੂੰ 65 ਤੋਂ 70 ਹਜ਼ਾਰ ਜਿਹੜਾ ਖਰਾਬਾ ਉਹ ਦਿੱਤਾ ਜਾਂਦਾ ਦੇਖੋ ਇਹ ਗੱਲ ਤੇ ਮੈਂ ਵੀ ਪਹਿਲੇ ਦਿਨ ਦਾ ਹੀ ਬੋਲਦਾ ਪਿਆ ਕਿ ਇਹ ਹਰਿਆਣੇ ਵਾਲੇ ਤੇ ਰਾਜਸਥਾਨ ਵਾਲੇ ਪਾਣੀ ਲੈਣ ਤੇ ਆ ਹੁਣ ਜਦੋਂ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਆਇਆ ਇਹ ਕੇਂਦਰ ਨੂੰ ਹੁਣ ਦੇਣਾ ਚਾਹੀਦਾ 70000 ਨਹੀਂ ਲੱਖ ਰੁਪਈਆ ਦੇਣਾ ਚਾਹੀਦਾ ਇਹ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਇਹਦਾ ਜਿਹੜਾ ਪੈਸੇ ਨਿਰਧਾਰਤ ਕਰਦੀ ਹੈ ਇਹ ਕੇਂਦਰ ਕਰਦੀ ਹੈ ਤੇ ਅਸੀਂ ਤੇ ਕਹਿੰਦੇ ਆ 70000 ਨਹੀਂ 1 ਲੱਖ ਰੁਪਇਆ ਪ੍ਰਤੀ ਏਕੜ ਕੇਂਦਰ ਨੂੰ ਦੇਣਾ ਚਾਹੀਦਾ ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆਂ ਤੇ ਡਟ ਕੇ ਖੜੇ ਰਵਾਂਗੇ ਜੋ ਪੰਜਾਬ ਸਰਕਾਰ ਨੂੰ ਮਦਦ ਹੋਊਗੀ ਉਹ ਵੀ ਅਸੀਂ ਕਰਾਂਗੇ ਪਰ ਕੇਂਦਰ ਨੂੰ ਵੀ ਕਰਨੀ ਚਾਹੀਦੀ ਅਸੀਂ ਪੰਜਾਬ ਸਰਕਾਰ ਵਾਲੇ ਕਹੇ ਇਹ ਗੱਲ ਤੋਂ ਮੁਨਕਰ ਨਹੀਂਗੇ ਪਰ ਇੱਥੇ ਮਦਦ ਕੇਂਦਰ ਨੂੰ ਕਰਨ ਕਿਉਂਕਿ ਪਾਣੀ ਸਾਡੇ ਤੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਜਾਂਦੇ ਸਾਡੇ ਫਿਰ ਜੇ ਪਾਣੀ ਜਾਂਦੇ ਆ ਜੇ ਨੁਕਸਾਨ ਹੁੰਦਾ ਉਹ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਨਾਲ ਸਰਕਾਰ ਵੱਲੋਂ ਕਿਸਾਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ ਪੂਰੀ ਠੋਕੇ ਮਦਦ ਕਰਾਂਗੇ ਅਸੀਂ ਹਰ ਵੇਲੇ ਕਿਸਾਨਾਂ ਦੇ ਨਾਲ ਆ ਪਹਿਲਾਂ ਤੁਸੀਂ ਵੀ ਵੇਖੋ ਪ੍ਰੈਸ ਮੀਡੀਆ ਵਾਲੇ ਪ੍ਰਿੰਟ ਮੀਡੀਆ ਵਾਲੇ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਕਵਰੇਜ ਪਿਛਲੇ ਲੰਬੇ ਸਮੇਂ ਤੋਂ ਕਰਦੇ ਰਹੇ ਤੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਵੀ ਸਾਡੇ ਨਾਲ ਭਰਾਵਾਂ ਵਾਂਗੂ ਚੱਲਦੇ ਰਹੇ ਤੇ ਸਰਕਾਰ ਬਣਨ ਤੋਂ ਬਾਅਦ ਵੀ ਚੱਲਦੇ ਰਹੇ ਬਾਕੀ ਤੁਸੀਂ ਕਵਰੇਜ ਕਰਦੇ ਰਹੇ ਜੇ ਕੋਈ ਮੰਤਰੀ ਜਾਂ ਕੋਈ ਐਮਐਲਏ ਜਦੋਂ ਆੜ ਆਉਂਦੇ ਹੀ ਜੇ ਕੋਈ ਜਾਂਦਾ ਤੇ ਫੋਟੋ ਲਵਾ ਕੇ ਤੇ ਗਨਮੈਂਟ ਘੇਰੇ ਘੇਰੇ ਤੇ ਉਸਲੇ ਮੋੜ ਆਉਂਦਾ ਅਸੀਂ ਵੇਖੋ 12-12 ਘੰਟੇ ਉੱਥੇ ਹੜਾਲੇ ਥਾਂ ਤੇ ਲੋਕਾਂ ਦੀ ਸੇਵਾ ਕਰਦੇ ਆਂ ਜੋ ਸਰਕਾਰ ਨੂੰ ਉਹ ਵੀ ਮਦਦ ਹੋਊਗੀ ਅਸੀਂ ਆਪਦੇ ਕੋਲੋਂ ਵੀ ਜਿੰਨੇ ਜੋਗੇ ਮਦਦ ਕਰਦੇ ਫੇ ਸਾਡੇ ਜਿਹੜੇ ਨਾਲ ਵਰਕਰ ਨੇ ਸਾਡੇ ਸਰਪੰਚ ਨੇ